ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਗਸੀਰ ਮਹਿਰਾਜ, ਗੱਲ ਕਿਰਤੀ ਲੋਕਾਂ ਦੀ ਚੈਨਲ ਵੱਲੋਂ। ਅ, ਜੋ ਕੱਲ ਉੱਥੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਕਿਸਾਨਾਂ ਦੀਆਂ ਜਿਹੜੀਆਂ ਝੁੰਬੀਆਂ ਸੀ, ਉਹ ਢਾਂਗੀਆਂ ਗਈਆਂ ਤੇ ਅੱਜ ਪਿੰਡ ਮਹਿਰਾਜ ਦੇ ਵਿੱਚ ਵੀ ਇੱਕ ਵੱਡਾ ਇਕੱਠ ਕੀਤਾ ਗਿਆ ਬੀਕੇਯੂ ਕ੍ਰਾਂਤੀਕਾਰੀ ਵੱਲੋਂ। ਤੇ ਅੱਜ ਅਸੀਂ ਮਿਲਦੇ ਹਾਂ ਸੂਬਾ ਕਮੇਟੀ ਮੈਂਬਰ ਬਲਵੰਤ ਮਹਿਰਾਜ ਜੀ ਤੇ ਉਹਨਾਂ ਦੇ ਨਾਲ ਕੁਝ ਹੋਰ ਸਾਥੀ ਬੀਕੇਯੂ ਕ੍ਰਾਂਤੀਕਾਰੀ ਵੱਲੋਂ ਤੇ ਕਰਦੇ ਹਾਂ ਗੱਲਬਾਤ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਜਿਹੜੀ ਕੱਲ ਘਟਨਾ ਵਾਪਰੀ ਹੈਗੀ ਹੈਗੀ ਪੰਜਾਬ ਸਰਕਾਰ ਵੱਲੋਂ ਇੱਕ ਅੰਨਾ ਜਿਹੜਾ ਕਹਿਰ ਢਾਇਆ ਗਿਆ ਕਿਸਾਨਾਂ ਦੇ ਉੱਤੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੋ ਕੱਲ੍ਹ ਜਿਹੜੀ ਹੋਈ ਹੈ ਗੱਲ, ਇਹ ਜਿਹੜਾ ਵੀ ਉੱਥੇ ਜਿਹੜੇ ਮੋਰਚੇ ਲੱਗੇ, ਕਿਸਾਨ ਮਜ਼ਦੂਰ ਮੋਰਚਾ ਜਿਹਦੇ ਥੱਲੇ ਵੀਹ ਪੱਚੀ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜੋ ਖਨੌਰੀ ਤੇ ਲੱਗਿਆ ਹੋਇਆ, ਉਹਦੇ ਵਿੱਚ ਨੇ ਜਥੇਬੰਦੀਆਂ ਵੱਖ-ਵੱਖ ਸਟੇਟਾਂ ਤੋਂ, ਰਾਜਸਥਾਨ ਚੋਂ, ਮੱਧ ਪ੍ਰਦੇਸ਼ ਚੋਂ, ਹੋਰ ਉਹਨਾਂ ਦੇ ਰਤਨਪੁਰੇ ਆ ਜਿਹੜਾ। ਇਹ ਕੇਂਦਰ ਸਰਕਾਰ ਨਾਲ ਜਿਹੜੀ ਹੈ ਗੱਲਬਾਤ ਦਾ ਸੱਤਵਾਂ ਦੌਰ ਸੀ। ਬਕਾਇਦਾ ਕੇਂਦਰ ਸਰਕਾਰ ਵੱਲੋਂ ਜਿਹੜੀ ਹੈਗਾ ਚਿੱਠੀ ਆਈ, ਉਸ ਦੇ ਆਧਾਰ ਦੇ ਉੱਤੇ ਜਿਹੜਾ ਹੈਗਾ ਸੀਗਾ ਵੀ ਉੱਥੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਰੱਖੀ ਗਈ ਸੀ ਕੱਲ੍ਹ, ਤੇ ਸਾਡੇ ਜਿਹੜੇ ਜਾਂਦੇ ਆ ਦੋਨਾਂ ਮੋਰਚਿਆਂ ਦੇ ਅਠਾਈ ਤੀਹ ਆਗੂ ਉਹ ਗੱਲਬਾਤ ਲਈ ਗਏ ਸੀ। ਉਹਦੇ 'ਚ ਜਿਹਦੇ 'ਚ ਕੇਂਦਰ ਵੱਲੋਂ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਤੇ ਪਿਊਸ਼ ਗੋਇਲ ਤੇ ਜਿਹੜਾ ਪ੍ਰਹਲਾਦ ਜੋਸ਼ੀ ਸੈਂਟਰ ਦੇ ਵਜ਼ੀਰ ਸੀ, ਤੇ ਪੰਜਾਬ ਦੇ ਵਿੱਚੋਂ ਵਿੱਤ ਮੰਤਰੀ ਹਰਪਾਲ ਚੀਮਾ ਤੇ ਖੇਤੀਬਾੜੀ ਮੰਤਰੀ ਜਗਦੀਪ ਖੁੱਡੀਆਂ ਤੇ ਫੂਡ ਸਪਲਾਈ ਮੰਤਰੀ ਕਟਾਰੂ ਚੱਕ, ਇਹ ਜਿਹੜੇ ਉੱਥੇ ਮੰਤਰੀ ਆਏ ਹੋਏ ਸੀਗੇ। ਤੇ ਬਕਾਇਦਾ ਜਿਹੜੀ ਹੈਗੀ ਆ ਵੀ ਐਮਐਸਪੀ ਤੇ ਜਿਹੜੀ ਪਿੱਛੇ ਤੋਂ ਜਿਹੜੀ ਗੱਲਬਾਤ ਤੁਰਦੀ ਆਉਂਦੀ ਹੈ, ਉਹ ਉੱਥੇ ਗੱਲਬਾਤ ਹੋਈ, ਡਿਸਕਸ ਹੋਈ। ਤੇ ਜਿਹੜਾ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਉਹਨੇ ਬਕਾਇਦਾ ਇਹ ਕਿਹਾ ਕਿ ਗੱਲਬਾਤ ਹੈ ਜਿਹੜੀ ਉਹ ਬਾਹਰ ਆ ਕੇ ਪ੍ਰੈਸ ਨੂੰ ਵੀ ਬਹੁਤ ਵਧੀਆ ਸੁਖਾਵੇਂ ਮਾਹੌਲ 'ਚ ਹੋਈ ਹੈ, ਤੇ ਅਸੀਂ ਹੈ ਜਿਹੜਾ ਹੈਗਾ ਵੀ ਕੇਂਦਰ ਦਾ ਸੈਕਟਰੀ ਹੈ, ਸ਼ਾਇਦ ਮੈਨੂੰ ਲੱਗਦੀ ਉਹਦਾ ਨਾਮ ਹੈ ਸ਼ਾਇਦ ਕਪੂਰ ਚੰਦ, ਪਤਾ ਨਹੀਂ ਕੀ ਹੈ, ਚਲੋ ਸਹੀ ਨਾਂ ਨਹੀਂ ਮੈਨੂੰ ਪਤਾ, ਵੀ ਉਹਦੀ ਹੈ ਜਿਹੜੀ ਡਿਊਟੀ ਲਾਤੀ ਹੈ, ਕਿਉਂਕਿ ਐਮਐਸਪੀ ਦਾ ਮਾਮਲਾ ਪੂਰੇ ਭਾਰਤ ਦਾ ਵੱਖਰੀਆਂ ਵੱਖਰੀਆਂ ਸਟੇਟਾਂ 'ਚ ਵੱਖਰੀਆਂ ਵੱਖਰੀਆਂ ਫਸਲਾਂ ਹੁੰਦੀਆਂ। ਇਹ ਜਿਹੜਾ ਹੈਗਾ ਵੀ ਇਹ ਪੂਰੇ ਭਾਰਤ ਦਾ ਜਿਹੜਾ ਐਮਐਸਪੀ ਦਾ ਮਾਮਲਾ ਹੋਣ ਕਰਕੇ ਅਸੀਂ ਡਾਟੇ ਇਕੱਠੇ ਕਰਕੇ ਚਾਰ ਮਈ ਪੰਜਵੇਂ ਮਹੀਨੇ ਦੀ ਜਿਹੜੀ ਚਾਰ ਤਰੀਕ ਹੈ ਜਿਹੜੀ ਉਹ ਮੀਟਿੰਗ ਦੇ ਦਿੱਤੀ ਗਈ। ਤੇ ਪ੍ਰੈਸ ਕਾਨਫਰੰਸ ਨੂੰ ਹਰਪਾਲ ਚੀਮੇ ਨੇ ਵੀ, ਵਿੱਤ ਮੰਤਰੀ ਨੇ ਸੰਬੋਧਨ ਕੀਤਾ, ਉਹਨੇ ਵੀ ਇਹੀ ਗੱਲ ਹੀ ਕਹੀ ਕਿ ਬਹੁਤ ਵਧੀਆ ਸੁਖਾਵੇਂ ਮਾਹੌਲ 'ਚ ਹੋਈ ਹੈ, ਅਸੀਂ ਪੰਜਾਬ ਵੱਲੋਂ ਆਏ ਸੀ, ਅਸੀਂ ਜਿਹੜਾ ਹੈਗਾ ਵੀ ਆਪਦੀ ਜਿਹੜੀ ਪੰਜਾਬ ਦੀ ਗੱਲ ਜਿਹੜੀ ਹੈ ਅਸੀਂ ਪੰਜਾਬ ਦੇ ਕਿਸਾਨਾਂ ਦੀ ਹਮਾਇਤ ਕਰਦੇ ਹਾਂ, ਤੇ ਕੇਂਦਰ ਸਰਕਾਰ ਨੇ ਚਾਰ ਮਈ ਰੱਖੀ ਹੈ। ਦੋਨਾਂ ਮੰਤਰੀਆਂ ਵੱਲੋਂ ਸੁਖਾਵੇਂ ਮਾਹੌਲ 'ਚ ਜਿਹੜੀ ਹੈ ਉਹ ਮੀਟਿੰਗ ਦਾ ਪ੍ਰੈਸ ਸਾਹਮਣੇ ਜਿਹੜਾ ਦਾਅਵਾ ਕੀਤਾ। ਪਰ ਪੰਜਾਬ ਸਰਕਾਰ ਨੇ ਜੋ ਅੰਦੋਲਨਾਂ 'ਚੋਂ ਨਿਕਲੀ ਸਰਕਾਰ, ਜਿਹੜੀ ਸ਼ਹੀਦਾਂ ਦਾ ਜਿਹੜਾ ਦਿਨ ਹੈ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਦਾ ਅੱਜ ਤੇਈ ਮਾਰਚ ਆਉਣ ਵਾਲਾ ਹੈ, ਉਹਦੇ ਰੰਗ ਦੀ ਜਿਹੜੀ ਹੈ ਪੱਗ ਦੀ ਨਕਲ ਕਰਨ ਵਾਲਾ, ਪਰ ਇਹ ਭਗਵੰਤ ਮਾਨ ਨੂੰ ਪਤਾ ਨਹੀਂ ਵੀ ਉਹ ਪਰਿਵਾਰ ਦੀਆਂ ਕਿੰਨੀਆਂ ਜਿਹੜੀਆਂ ਕੁਰਬਾਨੀਆਂ ਨੇ ਤੇ ਕਿਸਾਨਾਂ ਪ੍ਰਤੀ ਜਿਹੜਾ ਹੈਗਾ ਉਹਨਾਂ ਦਾ ਕਿਵੇਂ ਸੀ। ਉਹਦੇ ਚਾਚੇ ਨੇ ਪਗੜੀ ਸੰਭਾਲ ਜੱਟਾ ਅੰਦੋਲਨ ਜਿਹੜਾ ਚਲਾਇਆ ਸੀ। ਇਹਨਾਂ ਨੇ ਜਿਹੜਾ ਹੈਗਾ ਸੀਗਾ ਵੀ ਵਿਸ਼ਵਾਸਘਾਤ ਕੀਤਾ। ਵਿਸ਼ਵਾਸਘਾਤ ਕਰਕੇ ਜਦੋਂ ਗੱਲਬਾਤ ਲਈ ਆਉਂਦੇ ਸੀਗੇ, ਇਹਨਾਂ ਨੇ ਪਹਿਲਾਂ ਹੀ ਜਿਹੜਾ ਹੈਗਾ ਤੜਕੇ ਤੋਂ ਜਿਹੜੇ ਵੱਡੀ ਪੱਧਰ ਤੇ ਖਨੌਰੀ ਤੇ ਤੇ ਉੱਥੇ ਆਪਣਾ ਸ਼ੰਭੂ ਤੇ ਜਿਹੜਾ ਹੈਗਾ ਫੋਰਸ ਲਾ ਕੇ ਸਾਡੇ ਆਗੂਆਂ ਨੂੰ ਰਸਤੇ 'ਚੋਂ ਜਦੋਂ ਪੰਜਾਬ 'ਚ ਇੰਟਰ ਹੋਏ ਚੱਕ ਲਿਆ।
ਚੱਕ ਕੇ ਡੱਲੇਵਾਲ ਨੂੰ ਜਿਹੜਾ ਹੈਗਾ ਜਲੰਧਰ ਲੈ ਗਏ ਹਸਪਤਾਲ 'ਚ, ਬਾਕੀਆਂ ਨੂੰ ਜਿਹੜਾ ਹੈ ਵੀ ਕੋਈ ਪਟਿਆਲੇ ਲੈ ਗਏ, ਕਿਸੇ ਨੂੰ ਕਿਤੇ ਲੈ ਗਏ, ਤੇ ਦੂਜਿਆਂ ਦੇ ਆਗੂਆਂ ਦੇ ਘਰਾਂ ਦੇ ਵਿੱਚ ਜਿਹੜੇ ਛਾਪੇ ਮਾਰਨੇ ਸ਼ੁਰੂ ਕਰਤੇ। ਉਸ ਦੇ ਰੋਸ ਵਜੋਂ ਉਹਨਾਂ ਦਾ ਪਰਦਾ ਚਾਕ ਕਰਨ ਦੇ ਲਈ ਕਿ ਇਹਨਾਂ ਨੇ ਵਿਸ਼ਵਾਸਘਾਤ ਕੀਤਾ ਹੈ, ਗੱਲਬਾਤ ਲਈ ਸੱਦ ਕੇ ਕੋਈ ਇਹੋ ਜਿਹੀ ਕੋਈ ਸਰਕਾਰ ਨਹੀਂ ਹੈ ਦੁਨੀਆ 'ਚ, ਨਾ ਕੋਈ ਇਤਿਹਾਸ ਦੇ ਵਿੱਚ ਹੀ ਇਹੋ ਜਿਹਾ ਕੁਛ ਆਉਂਦਾ ਵੀ ਗੱਲਬਾਤ ਦੇ ਲਈ ਸੱਦਿਆ। ਗੁਰੂ ਗੋਬਿੰਦ ਸਿੰਘ ਨੂੰ ਵੀ ਔਰੰਗਜ਼ੇਬ ਨੇ ਸੱਦਿਆ ਸੀਗਾ, ਰਸਤਾ ਦਿੱਤਾ ਸੀਗਾ, ਇਹ ਵੀ ਗਏ ਸੀਗੇ ਗੱਲਬਾਤ ਲਈ। ਚਲੋ ਵੱਖਰੀ ਗੱਲ ਹੈ ਕਿ ਰਸਤੇ 'ਚ ਜ਼ਖਮੀ ਹੋ ਗਏ। ਇਹੋ ਜਿਹੀਆਂ ਧਾਰਨਾ ਕਿੰਨੀਆਂ ਦੇ ਸਕਦੇ ਆ। ਮਹਾਭਾਰਤ ਦਾ ਯੁੱਧ ਵੀ ਸੀਗਾ, ਉਹ ਵੀ ਇੱਕ ਉਹਨਾਂ ਦਾ ਨਿਸ਼ਾਨਾ ਹੁੰਦਾ, ਜਦੋਂ ਦਿਨ ਛਿਪ ਜਾਂਦਾ ਸੀ ਯੁੱਧ ਬੰਦ ਹੁੰਦਾ ਸੀ, ਪਰ ਇਹਨੇ ਤਾਂ ਜਮੀ ਛਿੱਕੇ ਟੰਗ ਦਾ ਸਾਰਾ ਕੁਛ ਵਿਸ਼ਵਾਸਘਾਤ ਕੀਤਾ। ਇਸ ਗੱਲ ਨੂੰ ਲੈ ਕੇ ਅੱਜ ਪੂਰੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਡੀਸੀ ਪੱਧਰਾਂ ਦੇ ਘਿਰਾਓ ਹੋ ਰਹੇ ਆ, ਸੜਕਾਂ ਜਾਮ ਹੋ ਰਹੀਆਂ। ਅਸੀਂ ਜਿਹੜਾ ਹੈਗਾ ਵੀ ਅੱਜ ਮਹਿਰਾਜ ਦੇ ਵਿੱਚ ਇਹ ਪੰਜਾਬ ਸਰਕਾਰ ਦਾ ਜਿਹੜਾ ਪੁਤਲਾ ਸਾੜਿਆ ਤੇ ਅਸੀਂ ਲੋਕਾਂ ਕੋਲੇ ਗੱਲ ਲੈ ਕੇ ਗਏ ਹਾਂ, ਤੇ ਆਉਣ ਵਾਲੇ ਸਮੇਂ 'ਚ ਜੋ ਵੀ ਫੈਸਲੇ ਹੋਣਗੇ ਮੋਰਚੇ ਦੇ, ਉਹਨੂੰ ਲਾਗੂ ਕਰਾਂਗੇ।
ਅ, ਪ੍ਰਧਾਨ ਜੀ, ਇੱਕ ਗੱਲ ਹੋਰ ਥੋੜ੍ਹੀ ਸਾਡੇ ਨਾਲ ਸਾਂਝੀ ਕਰੋ। ਅ, ਜਿਵੇਂ ਅ, ਤੁਹਾਨੂੰ ਇਹ ਲੱਗਦਾ ਜਿਵੇਂ ਕੇਂਦਰ ਸਰਕਾਰ ਦੀ ਤੇ ਪੰਜਾਬ ਸਰਕਾਰ ਦੀ ਜਿਹੜੀ ਇਹ ਮਿਲੀ ਭੁਗਤ ਸੀ ਜੋ ਮ- ਮ- ਸਰਕਾਰ ਵੱਲੋਂ ਐਕਸ਼ਨ ਕੀਤਾ ਗਿਆ ਹੈਗਾ?
ਬਿਲਕੁਲ, ਜਿਹੜਾ ਹੈਗਾ ਅੰਦਰ ਖਾਤੇ ਮਿਲੀ ਭੁਗਤ ਹੈ, ਕਿਉਂਕਿ ਗ੍ਰਹਿ ਵਿਭਾਗ ਹੈ ਜਿਹੜਾ ਉਹ ਸੈਂਟਰ ਦੇ ਅੰਡਰ ਹੈ, ਪਰ ਇਹਨੂੰ ਜਿਹੜਾ ਹੈਗਾ ਭਗਵੰਤ ਮਾਨ ਨੂੰ ਉਹ ਇੱਕ ਤੀਰ ਨਾਲ ਦੋ ਸ਼ਿਕਾਰ ਮਾਰ ਗਏ ਕੇਂਦਰ ਵਾਲੇ, ਕਿਉਂਕਿ ਉਹ ਬੰਦੇ ਚੁਸਤ ਨੇ, ਉਹ ਪੜ੍ਹੇ ਲਿਖੇ ਹੈ, ਉਹਨਾਂ ਦੇ ਨਾਲ ਵੱਡੇ ਜਿਹੜੇ ਹੈਗੇ ਆ ਸੈਕਟਰੀ ਹੈ, ਉਹਨਾਂ ਦੇ ਤਜਰਬੇ ਹੈ, ਇਹਨੂੰ ਪਤਾ ਹੀ ਨਹੀਂ ਲੱਗਿਆ। ਨਾਲੇ ਤਾਂ ਇਹ ਤੋਂ ਜਿਹੜਾ ਹੈਗਾ ਮੋਰਚਿਆਂ ਦੇ ਉੱਤੇ ਹਮਲਾ ਕਰਵਾਤਾ, ਨਾਲੇ ਉਹਨਾਂ ਦੇ ਜਿਹੜੇ ਹੁਣ ਉੱਤੇ ਲੱਤ ਰਹਿ ਗਈ ਵੀ ਅਸੀਂ ਤਾਂ ਗੱਲਬਾਤ ਕੀਤੀ ਹੈ, ਗਲੀ ਅਗਲੀ ਗੱਲਬਾਤ ਚਾਰ ਲਈ ਸੱਦ ਲਈ, ਇਹ ਤਾਂ ਪੰਜਾਬ ਸਰਕਾਰ ਨੇ ਕੀਤਾ। ਇਹਨੂੰ ਇਹ ਨਹੀਂ ਪਤਾ ਵੀ ਰੋਕਿਆ ਹਰਿਆਣੇ ਨੇ ਹੈ, ਅਸੀਂ ਤਾਂ ਰੋਕਿਆ ਨਹੀਂ। ਕੇਂਦਰ ਨਾਲ ਇੱਕ ਪਾਸੇ ਤਾਂ ਇਹ ਕਹਿੰਦਾ ਵੀ ਕੇਂਦਰ ਨਾਲ ਮੰਗਾਂ ਸੰਬੰਧਿਤ ਨੇ, ਵੀ ਸਾਡੀਆਂ ਕੇਂਦਰ ਨਾਲ ਮੰਗਾਂ ਸੰਬੰਧਿਤ ਸੀ, ਕੇਂਦਰ ਨਾਲ ਸਾਡੀ ਮੀਟਿੰਗ ਚੱਲ ਰਹੀ ਵੀ ਤੈਨੂੰ ਫਿਰ ਹਮਲਾ ਕਰਨ ਦੀ ਕੀ ਲੋੜ ਪੈ ਗਈ? ਹੁਣ ਵੀ ਕਹੀ ਜਾਂਦੇ ਨੇ ਕਿ ਅਸੀਂ ਕੇਂਦਰ ਕਿਸਾਨਾਂ ਦੇ ਨਾਲ ਹੈ, ਇਹ ਨਾਲੋਂ ਤੁਸੀਂ ਗੱਲਬਾਤ ਲਈ ਗਏ, ਚੱਕ ਲਏ, ਮੁੜ ਕੇ ਘਰਾਂ ਦੇ ਵਿੱਚ ਜਿਹੜੇ ਛਾਪੇ ਮਾਰਤੇ, ਸਾਡੀਆਂ ਝੋਂਪੜੀਆਂ ਬੁਲਡੋਜ਼ਰਾਂ ਨਾਲ ਢਾਤੀਆਂ, ਜੇਸੀਬੀ ਨਾਲ ਢਾਤੀਆਂ, ਇਹ ਕਿਸਾਨਾਂ ਦੇ ਪੱਖ ਦੀ ਗੱਲ ਕਰਦੇ ਹੋ ਤੁਸੀਂ? ਬਿਲਕੁਲ ਇਹ ਜਿਹੜਾ ਹੈਗਾ ਵੀ ਇੱਕੋ ਹੀ ਗੱਲ ਹੈ, ਕੇਂਦਰ ਦੀ ਵੀ ਤੇ ਸਰਕਾਰ ਦੀ ਵੀ। ਕੋਈ ਗੱਲ ਨਹੀਂ, ਸਤਾਈ ਆਉਂਦਾ ਹੈ, ਇਹਦਾ ਆਪਦੇ ਕਹਿਣਾ ਹੈ, ਡਲਾ ਤੋਂ ਡਲਾ ਹੋਤਾ ਹੈ। ਪਿਛਲੀ ਵਾਰੀ ਜਦੋਂ ਬੋਲਦਾ ਹੁੰਦਾ ਸੀ, ਪਤਾ ਨਹੀਂ ਕਹਾਂ ਸੇ ਆਤਾ ਹੈ। ਕੋਈ ਬਾਤ ਨਹੀਂ, ਇਹਦੀ ਭਵਿੱਖਬਾਣੀ ਹੈ, ਹੋ ਜੂਗੀ।
ਧੰਨਵਾਦ ਜੀ। ਦੋਸਤੋ, ਅ, ਸਾਡੇ ਨਾਲ ਲੋਕਰਾਜ ਮਹਿਰਾਜ ਜੀ, ਜੋ ਲੋਕ ਸੰਗਰਾਮ ਮੋਰਚੇ ਦੇ ਪ੍ਰੈਸ ਸਕੱਤਰ ਹੈਗੇ ਸੂਬੇ ਦੇ, ਤੇ ਆਪਾਂ ਕਰਦੇ ਹਾਂ ਇਹਨਾਂ ਨਾਲ ਵੀ ਗੱਲ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਹਾਂ, ਕੀ ਹਾਲ ਚਾਲ ਆ? ਠੀਕ ਹੋ? ਜਿਹੜੀ ਕੱਲ ਘਟਨਾ ਵਾਪਰੀ ਹੈ, ਪੰਜਾਬ ਸਰਕਾਰ ਵੱਲੋਂ ਇੱਕ ਵੱਡਾ ਕਹਿਰ ਵਰਤਾਇਆ ਗਿਆ ਹੈਗਾ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਇਹ ਪੰਜਾਬ ਦੇਖੋ ਜੀ, ਇਹ ਪੰਜਾਬ ਸਰਕਾਰ ਵੱਲੋਂ ਹੀ ਨਹੀਂ, ਇਹ ਕੇਂਦਰ ਸਰਕਾਰ ਦੀ ਨੀਤੀ ਹੈ ਕਿ ਜਿਹੜੇ ਵੀ ਕਿਸਾਨੀ ਸੰਘਰਸ਼ ਪਿਛਲੇ ਸਮੇਂ 'ਚ ਜਿਹੜਾ ਕਿਸਾਨਾਂ ਕਿਸਾਨੀ ਸੰਘਰਸ਼ ਨੇ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਜਿੱਤ ਹਾਸਲ ਕੀਤੀ ਸੀ, ਉਸ ਤੋਂ ਕਿਵੇਂ ਲੋਕਾਂ ਨੂੰ ਨਿਰਾਸ਼ ਕੀਤਾ ਜਾਵੇ ਤੇ ਆਪਦੀਆਂ ਜਿਹੜੀਆਂ ਲੁਟੇਰੀਆਂ ਕਾਰਪੋਰੇਟਾਂ ਪੱਖੀ ਨੀਤੀਆਂ ਹੈਗੀਆਂ, ਉਹਨਾਂ ਨੂੰ ਕਿਵੇਂ ਲੋਕਾਂ ਦੇ ਵਿੱਚ ਸਥਾਪਿਤ ਕੀਤਾ ਜਾਵੇ।
ਥੋੜਾ ਉੱਚੀ ਬੋਲੋ ਜੀ।
ਉਸ ਨੀਤੀ ਤਹਿਤ ਇਹ ਪੰਜਾਬ ਸਰਕਾਰ ਨੇ ਉਹਦੀ ਬੀ ਟੀਮ ਬਣਦੇ ਹੋਏ ਮੋਦੀ ਹਕੂਮਤ ਦੀ ਪਾਲਿਸੀ ਲਿਆਂਦੀ ਹੈ ਕਿ ਕਿਸਾਨੀ ਸੰਘਰਸ਼ਾਂ ਨੂੰ, ਕਿਸਾਨੀ ਜਥੇਬੰਦੀਆਂ ਨੂੰ ਸਪਰੈਸ ਕੀਤਾ ਜਾਵੇ, ਜਿਹਦੇ ਤਹਿਤ ਕੀ ਹੈ, ਇੱਕ ਪਾਸੇ ਉਹ ਕਿਸਾਨ ਲੀਡਰਾਂ ਤੇ ਕਿਸਾਨ ਜਥੇਬੰਦੀਆਂ ਤੇ ਉਹਨਾਂ ਦੇ ਸਾਰੇ ਸੰਘਰਸ਼ਾਂ ਤੇ ਪਾਬੰਦੀਆਂ ਲਾ ਰਹੇ ਆ, ਉਹਨਾਂ ਦੀਆਂ ਅਰੈਸਟਾਂ ਕਰ ਰਹੇ ਆ। ਪਿਛਲੀ ਪੰਜ ਤਰੀਕ ਨੂੰ ਵੀ ਕਿਸਾਨਾਂ ਨੇ ਦਿੱਲੀ ਜਾਣਾ, ਸੌਰੀ ਚੰਡੀਗੜ੍ਹ ਜਾਣਾ ਸੀ, ਆਪਦੀ ਰਾਜਧਾਨੀ 'ਚ ਜਾਣਾ ਸੀਗਾ, ਉੱਥੇ ਨਹੀਂ ਜਾਣ ਦਿੱਤਾ ਗਿਆ, ਵੱਡੀ ਪੱਧਰ ਤੇ ਗ੍ਰਿਫਤਾਰੀਆਂ ਕੀਤੀਆਂ। ਹੁਣ ਇਸੇ ਤਰ੍ਹਾਂ ਹੀ ਜਿਹੜਾ ਆ ਗੱਲਬਾਤ ਦੇ ਬਹਾਨੇ ਕੌਮਾਂਤਰੀ ਮਿਆਰਾਂ ਦੀ ਉਲੰਘਣਾ ਕਰਕੇ, ਅੱਜ ਤੱਕ ਇਹ ਕਦੇ ਨਹੀਂ ਵਾਪਰਿਆ ਇਤਿਹਾਸ ਦੇ ਵਿੱਚ ਵੀ ਜਿਹੜੇ ਬੰਦੇ ਗੱਲਬਾਤ ਕਰਨ ਗਏ ਹੁਣ, ਡੈਲੀਗੇਸ਼ਨ ਗੱਲਬਾਤ ਕਰਨ ਗਿਆ ਹੋਵੇ, ਉਹਨੂੰ।